ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ, ਠੀਕ ਹੋ? ਤੇ ਬਸ ਆ ਰਹੇ ਹਾਂ ਜੀ ਪਟਿਆਲੇ, ਮਿਲਦੇ ਹਾਂ ਅੱਜ। ਤੇ ਆਜੋ ਰੋਟੀ ਖਿਲਾ ਦਈਏ ਤੇ ਖਾ ਲਓ, ਆਜੋ ਯਾਰ ਰੋਟੀ। ਤੇ ਅੱਜ ਪਟਿਆਲੇ ਜਾਣਾ ਯਾਰ, ਗੱਡੀ ਦੀ ਸਰਵਿਸ ਵੀ ਕਰਾਉਣੀ ਆ ਤੇ ਕਾਲਜ ਵੀ ਜਾ ਕੇ ਆਉਣੇ ਖਾਲਸਾ। ਉੱਥੇ ਕੋਈ ਦਿੱਕਤ ਪਰੇਸ਼ਾਨੀ ਹੈਗੀ ਆ, ਜਵਾਕਾਂ ਨੂੰ ਚਲਾਨ ਚਲੂਨ ਹੋ ਰਹੇ ਨੇ, ਉਹ ਵਿਸ਼ੇ ਤੇ ਜਾ ਕੇ ਆਉਣਾ। ਬਾਕੀ ਲਵ you, ਜੁੜੇ ਰਹੋ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਪਟਿਆਲੇ ਨੂੰ, ਮਿਲਦੇ ਆਂ ਤੁਹਾਨੂੰ ਆ ਕੇ, ਜੁੜੇ ਰਹੋ। Love you. ਆ ਜਾ ਡਿੰਮੀ, ਆ ਲੈ, ਆ ਜਾ। ਆਉਂਦੀ ਤਾਂ ਨਹੀਂ, ਪਿੱਛੇ ਹੋ ਜਾ ਮਾੜਾ ਜਿਹਾ, ਰੁਕ ਜਾ। ਪੈਂਤੀ ਸਕਿੰਟ ਦੀ ਬਣਾ ਦੇ, ਚਾਲੀ। ਆ ਲੈ, ਖੇਡ ਲਾ ਹੁਣ। ਹਾਂਜੀ, ਜਾ ਰਹੇ ਹਾਂ ਜੀ ਪਟਿਆਲਾ। ਠੀਕ ਆ ਪੁੱਤ, ਠੀਕ ਆ, ਓਕੇ। ਹਾਂਜੀ, ਆ ਡੀਜ਼ਲ ਜਿਹਾ ਪਵਾ ਰਹੇ ਸੀ ਗੱਡੀ ਦਾ, ਗਾਹਾਂ ਅਲਾਈਨਮੈਂਟ ਕਰਾਉਣੀ ਆ, ਸਸਪੈਂਸ਼ਨ ਦਾ ਕੰਮ ਕਰਾਉਣਾ ਹੈਗਾ ਏ। ਤੇ ਮਿਲਦੇ ਆ ਫਿਰ ਤੁਹਾਨੂੰ ਸ਼ਹਿਰ ਆ ਕੇ ਯਾਰ ਸਾਰਿਆਂ। ਹਾਂਜੀ ਦੋਸਤੋ, ਪਟਿਆਲੇ ਆਏ ਆ, ਗੱਡੀ ਦੀ ਅਲਾਈਨਮੈਂਟ ਕਰਾਉਣੀ ਸੀ। ਆ ਭਤੀਜ ਮਿਲ ਗਿਆ। ਠੀਕ ਆ ਭਤੀਜਿਆ? ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਦੋਸਤੋ, ਇੱਥੇ ਗੱਡੀ ਦੀ ਅਲਾਈਨਮੈਂਟ ਸਸਪੈਂਸ਼ਨ ਦਾ ਕੰਮ ਕਰਾਉਣ ਆਇਆ ਸੀ। ਆ ਗੱਡੀ ਦੇਖ ਕੇ ਮੇਰੇ ਭਤੀਜ ਆ ਗਏ ਤੇ ਭਤੀਜ ਮੇਰੇ ਪੜ੍ਹਦੇ ਨੇ ਆਹ ਵਿਕਰਮ ਚ। ਹਾਂਜੀ ਹਾਂਜੀ, ਠੀਕ ਆ, ਠੀਕ ਆ। ਸਾਰੇ ਉਹ ਭਤੀਜ ਪਟਿਆਲੇ ਤੋਂ ਵੀ ਨੇ ਤੇ ਸਨੌਰ ਤੋਂ ਵੀ ਹੈਗੇ ਹੈਗੇ ਨੇ। ਭਤੀਜ ਕਹਿੰਦੇ ਪੂਰੀ ਸਪੋਰਟ ਕਰਾਂਗੇ ਚਾਚੇ, ਤੂੰ ਗੱਡ ਦੇ ਕਿੱਲਾ। ਮੈਂ ਕਿਹਾ ਇਹ ਤਾਂ ਚੱਲ ਕੋਈ ਨਾ, ਉਹਦਾ ਮੈਨੂੰ ਪਤਾ ਭਤੀਜ, ਮਾਣ ਆ ਮੈਨੂੰ ਤੁਹਾਡੇ ਤੇ। ਕੋਈ ਨਾ, ਹਜੇ ਟਾਈਮ ਪਿਆ, ਟਾਈਮ ਤੇ ਦੇਖਾਂਗੇ ਕੀ ਬਣਦਾ ਏ। ਹੋਰ ਦੱਸੋ, ਘਰੇ ਠੀਕ ਨੇ?
ਹਾਂਜੀ ਹਾਂਜੀ।
ਹਾਂਜੀ ਦੋਸਤੋ, ਆ ਗੱਡੀ ਨੇ ਯਾਰ ਅਲਾਈਨਮੈਂਟ ਕਰਾਉਣ ਗਿਆ ਸੀ, ਉਹ ਕਹਿੰਦੇ ਇਹਦਾ ਬੂਟ ਫਟਿਆ ਪਿਆ ਥੱਲੇ ਜਿਹੜਾ ਸਸਪੈਂਸ਼ਨ ਕੋਲ ਹੁੰਦਾ ਏ। ਤੇ ਇੱਥੇ ਯਾਰ ਮੈਨੂੰ ਕੋਈ ਸਾਈ ਮਾਰਕੀਟ ਕੋਈ ਬੰਦਾ ਮਿਸਤਰੀ ਮਿਲਿਆ ਨਹੀਂ ਹੈਗਾ। ਇੱਕ ਕਹਿੰਦਾ ਸਟੀਅਰਿੰਗ ਦਾ ਕੰਮ ਹੋਊਗਾ, ਕਿਸੇ ਹੋਰ ਨੂੰ ਦਿਖਾਇਆ, ਉਹ ਕਹਿੰਦਾ ਸਟੀਅਰਿੰਗ 'ਚ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਕਹਿੰਦਾ ਕੱਲਾ ਬੂਟ ਪੈ ਕੇ ਜੋ ਇਹਦੀਆਂ ਗੋਲੀਆਂ ਗੋਲੀਆਂ ਨੇ ਉਹ ਪੈ ਕੇ ਓਕੇ ਹੋ ਜਾਣਾ ਏ। ਬਾਕੀ ਤੁਸੀਂ ਜਿਹੜਾ ਵੀ ਮੇਰਾ ਬਲੌਗ ਦੇਖੂਗਾ, ਦੱਸਿਓ ਯਾਰ ਕੋਈ ਭਤੀਜ ਹੈ, ਕੋਈ ਹੈਗਾ ਕਾਰੀਗਰ ਗੱਡੀਆਂ ਦਾ, ਜਿਹੜਾ ਘੰਟੇ ਦੋ ਘੰਟੇ 'ਚ ਆਪਾਂ ਨੂੰ ਕਰਕੇ ਦੇ ਦੇਵੇ। ਬਾਹਲਾ ਟਾਈਮ ਮੈਂ ਗੱਡੀ ਖੜਾ ਨਹੀਂ ਸਕਦਾ। ਹਾਂਜੀ ਮਿੱਤਰ ਪਿਆਰਿਓ, ਖਾਲਸਾ ਕਾਲਜ ਆਇਆ ਸੀ ਗੇੜਾ ਕੱਢਣ ਬਾਹਰ, ਆ ਭਤੀਜ ਮਿਲ ਗਏ ਮੇਰੇ ਸਾਰੇ। ਲਵ you ਆ ਤੁਹਾਨੂੰ ਮੁੰਡਿਓ। ਹੋਰ ਦੱਸੋ, ਗੱਲਬਾਤ ਠੀਕ ਆ? ਰਿਪੋਰਟ ਆਪਾਂ ਠੀਕ ਆ, ਠੀਕ ਆ ਯਾਰ। ਹੋਰ ਕੋਈ ਤੰਗੀ ਪਰੇਸ਼ਾਨੀ?
ਤੰਗੀ ਦਾ ਜੀ ਬਾਕੀ ਬਸ ਆਹੀ ਤੰਗੀ, ਤੁਸੀਂ ਆ ਗਏ, ਵਧੀਆ ਕਰਿਆ।
ਨਾ ਨਾ, ਉਹਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਹੋਰ ਹੋਰ
ਮੈਂ ਤਾਂ ਚੱਲ ਬਣ ਗਈ, ਠੋਕਾਂਗੇ ਉਹਨਾਂ ਨੂੰ ਵੀ। ਅਜੇ ਚੱਲੀ ਜਾਂਦਾ ਮਾੜਾ ਮੋਟਾ ਕੰਮ ਕਾਰ। ਹੋਰ ਦੱਸੋ, ਠੀਕ ਹੋ?
ਐਨ ਓਕੇ ਦੀ ਰਿਪੋਰਟ ਹੈ।
Okay report? ਠੀਕ ਆ, ਠੀਕ ਆ। ਇੱਧਰ ਆਇਆ ਦੀ ਯਾਰ ਬਾਈ ਪੀ ਐਸ ਵਾਲੇ ਪਾਸੇ ਤੇ ਆਪਣੇ ਭਤੀਜ ਮਿਲ ਗਏ ਆ, ਇੱਥੇ ਪੜ੍ਹਦੇ ਨੇ ਕਾਲਜ ਵਿੱਚ ਸਾਰੇ ਮੁੰਡੇ ਆ। ਹੋਰ ਦੱਸੋ ਕੋਈ ਨਵੀਂ ਤਾਜੀ ਮੁੰਡਿਓ? ਓਕੇ ਰਿਪੋਰਟ?
ਓਕੇ ਦੀ ਰਿਪੋਰਟ ਜੀ।
ਸੈੱਟ ਨੇ ਸਿਹਤਾਂ? ਠੀਕ ਆ। ਉਹ ਫਸਲਬਾੜੀ ਕਿਵੇਂ ਆ? ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂਜੀ ਦੋਸਤੋ, ਆ ਵੀ ਭਤੀਜ ਆ ਗਏ ਆਪਣੇ। ਠੀਕ ਹੋ ਮੁੰਡਿਓ? ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਜੀ,
ਓਕੇ ਰਿਪੋਰਟ ਆ?
ਐਨ ਓਕੇ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਦੋਸਤੋ, ਬਹੁਤ ਦਿਨਾਂ ਬਾਅਦ ਅੱਜ ਬਾਈ ਪੀ ਐਸ ਆਇਆ ਹੈਗਾ। ਬਹੁਤ ਦਿਨ ਦੇ ਭਤੀਜ ਮੈਸੇਜ ਕਰੀ ਜਾਂਦੇ, ਚਾਚੇ ਆਉਂਦਾ ਨਹੀਂ, ਆਉਂਦਾ ਨਹੀਂ। ਆ ਮੇਰੇ ਭਤੀਜ ਖੜੇ ਨੇ ਸਾਰੇ। ਠੀਕ ਹੋ ਮੁੰਡਿਓ?
ਹਾਂਜੀ ਹਾਂ, ਹਾਂਜੀ ਹਾਂ।
ਓਕੇ ਆ ਗੱਲਬਾਤ? ਠੀਕ ਆ, ਠੀਕ ਆ, ਠੀਕ ਆ ਯਾਰ। ਕਿਵੇਂ ਗਿਆ ਕਾਲਜ ਅੱਜ?
ਬਸ ਪੂਰਾ ਵਧੀਆ ਰਿਹਾ ਜੀ।
ਵਧੀਆ ਰਿਹਾ?
ਹਾਂਜੀ ਹਾਂ।
ਤੇ ਕਿਹੜਾ ਪਿੰਡ ਆ ਤੁਹਾਡਾ ਯਾਰ?
ਪਿੰਡ ਬਜੀਦਪੁਰ ਆਈ ਆਪਣਾ ਤਾਂ। ਮੇਰਾ ਗੱਜੂ ਮਾਜਰਾ ਜੀ।
ਅੱਛਾ, ਤੇ ਤੇਰਾ?
ਗੱਜੂ ਮਾਜਰਾ ਜੀ।
ਇਹਨੂੰ ਕਹਿਣਾ ਤੇਰਾ?
ਬਜੀਦਪੁਰ। ਬਜੀਦਪੁਰ ਹੀ ਸਾਡਾ ਤੇ ਇਕੱਲੇ ਬਜੀਦਪੁਰ।
ਅੱਛਾ, ਠੀਕ ਆ, ਠੀਕ ਆ, ਠੀਕ ਆ ਯਾਰ। ਹਾਂਜੀ ਦੋਸਤੋ, ਬਾਈ ਪੀ ਐਸ ਖੜਾ, ਚਾਹ ਪੀ ਰਹੇ ਆ ਤੇ ਭਤੀਜ ਆ ਕੇ ਹੁਣੇ ਗਏ ਹੈਗੇ ਨੇ। ਤੇ ਹੁਣ ਮੈਂ ਵੀ ਚੱਲਦਾ ਬਸ ਵੀਹ ਕੁ ਮਿੰਟ ਤੱਕ ਤਿਰਪੜੀ ਬਾਜ਼ਾਰ ਚੋਂ ਸਮਾਨ ਜਾ ਲੈਣਾ ਘਰ ਵਾਸਤੇ ਥੋੜਾ ਬਹੁਤਾ, ਫੇਰ ਜਾਣਾ ਏ ਪਿੰਡ ਨੂੰ। ਲੱਭ ਜੂਗਾ ਬਾਕੀ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਦੋਸਤੋ, ਚਾਹ ਪੀ ਕੇ ਹਟੇ ਆ। ਆ ਆਪਣੇ ਭਤੀਜ ਆ ਗਏ ਭਵਾਨੀਗੜ੍ਹ।
ਹਾਂ ਜੀ ਹਾਂ,
ਭਵਾਨੀਗੜ੍ਹ ਵਾਲੇ ਆ ਗਏ ਮੁੰਡੇ। ਤੇ ਹੋਰ ਚਾਹ ਚੂਹ ਤਾਂ ਨਹੀਂ ਛਕਣੀ?
ਨਾ ਨਾ,
ਠੀਕ ਆ, ਠੀਕ ਆ, ਬਹੁਤ ਵਧੀਆ, ਬਹੁਤ ਵਧੀਆ। ਉਹ ਠੀਕ ਹੋ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਹੀ ਚਾਹੀਦੀ ਆ। ਠੀਕ ਆ। ਭਤੀਜ ਮਿਲੇ ਮੇਰੇ ਅੱਜ, ਮੈਨੂੰ ਵਧੀਆ ਲੱਗਿਆ ਮਿਲ ਕੇ ਬਹੁਤ ਮੁੰਡਿਆਂ ਨੂੰ। ਉਹ ਠੀਕ ਹੋ ਯਾਰ? ਬਾਹਰ ਰੋਕਦੇ। ਹਾਂਜੀ ਮਿੱਤਰ ਪਿਆਰਿਓ, ਆ ਮੇਰੇ ਭਤੀਜ ਮਿਲੇ, ਮੈਨੂੰ ਬਹੁਤ ਵਧੀਆ ਲੱਗਿਆ ਭਤੀਜਿਆਂ ਨੂੰ ਮਿਲ ਕੇ। ਠੀਕ ਹੋ ਭਤੀਜਿਓ? ਬਸ ਠੀਕ ਆ, ਠੀਕ ਆ। ਪੇਪਰ ਵਧੀਆ ਹੋ ਰਹੇ ਨੇ? ਫਸਟ ਆਉਣਾ, ਆ ਜੂਗੇ? ਵਾਹ ਫੇਰ ਠੀਕ ਆ, ਓਕੇ ਆ। ਨਾ ਨਾ, ਮੇਰੀ ਕਿਰਪਾ ਕਾਹਦੀ ਆ ਯਾਰ। Okay okay. ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਪਟਿਆਲੇ ਸੀਗਾ, ਮੇਰਾ ਭਤੀਜ ਮਿਲ ਗਿਆ। ਠੀਕ ਆ ਭਤੀਜਿਆ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਓਕੇ ਆ ਰਿਪੋਰਟ?
ਪੂਰੀ।
ਵਧੀਆ ਵਧੀਆ। ਸ਼ਹਿਰ 'ਚ ਰਹਿਣਾ ਕਿ ਪਿੰਡ ਆ?
ਸ਼ਹਿਰ ਹੀ ਰਹੀਦਾ।
ਪਟਿਆਲੇ।
ਹਾਂਜੀ।
ਠੀਕ ਆ, ਠੀਕ ਆ। ਲਵ ਜੂ ਆ ਮੇਰੇ ਭਤੀਜ ਨੂੰ।
ਤੁਹਾਨੂੰ ਵੀ।
ਹਾਂ ਚੱਲ ਠੀਕ ਆ, ਓਕੇ। ਹਾਂਜੀ, ਖਾਣ ਵਾਸਤੇ ਲੈ ਲਿਆ ਸਮਾਨ ਆਪਾਂ ਸ਼ਾਮ ਵਾਲਾ ਟੀਮ ਟਾਮ ਉਹਨਾਂ ਦਾ। ਤੇ ਯਾਰ ਇੱਕ ਮੇਰੀ ਬੇਨਤੀ ਅਪੀਲ ਹੈਗੀ ਆ ਪਟਿਆਲੇ ਦੇ ਪ੍ਰਸ਼ਾਸਨ ਨੂੰ, ਖਾਸ ਕਰਕੇ ਦੋਏ ਹੱਥ ਜੋੜ ਕੇ। ਦੇਖੋ ਜੀ, ਖਾਣ ਪੀਣ ਤਾਂ ਹਰੇਕ ਨੇ ਰੁਕਣਾ ਹੀ ਹੈਗਾ ਏ। ਹੁਣ ਦੇਖੋ ਪਾਰਕਿੰਗ ਕਿਤੇ ਹੈ ਨਹੀਂ, ਬੰਦਾ ਪਾਰਕ ਤਾਂ ਸੜਕ ਤੇ ਕਰੂਗਾ ਗੱਡੀ ਪੰਜ ਚਾਰ ਮਿੰਟ ਵਾਸਤੇ, ਚਾਹੇ ਉਹ ਕੇ ਐਫ ਸੀ ਹੋਵੇ, ਚਾਹੇ ਕੋਈ ਹੋਰ ਦੁਕਾਨ ਹੋਵੇ, ਠੀਕ ਆ ਨਾ। ਫਿਰ ਐਂ ਚਲਾਨ ਜੇ ਨਹੀਂ ਹੋਣੇ ਚਾਹੀਦੇ ਹੈਗੇ ਜੀ। ਦੱਸੋ ਹੁਣ ਬੰਦਾ ਗੱਡੀ ਖੜਾਊਗਾ ਤਾਂ ਖੜਾਊਗਾ ਕਿੱਥੇ? ਜਾਂ ਪਾਰਕਿੰਗ ਦਾ ਪ੍ਰਬੰਧ ਕਰਕੇ ਦੇਣਾ ਚਾਹੀਦਾ ਹੈਗਾ। ਹੁਣ ਪਿੱਛੇ ਮੈਂ ਇੱਕ ਬਾਈ ਨੂੰ ਦੇਖ ਰਿਹਾ ਸੀ, ਵੈਸੇ ਸਹੀ ਗੱਡੀ ਪਿੱਛੇ ਕਰ ਰਿਹਾ ਸੀਗਾ। ਠੀਕ ਆ ਜੀ, ਆਹ ਸਾਡੀ ਬੇਨਤੀ ਆ, ਇੱਧਰ ਗੌਰ ਕੀਤੀ ਜਾਵੇ। ਹਾਂ, ਜੇ ਕੋਈ ਪੰਦਰਾਂ ਵੀਹ ਮਿੰਟ ਤੋਂ ਅੱਧੇ ਘੰਟੇ ਤੋਂ ਉੱਪਰ ਗੱਡੀ ਖੜਦੀ ਆ, ਉਹ ਫਿਰ ਕੋਈ ਗੱਲ ਨਹੀਂ, ਫਿਰ ਜੋ ਕਾਰਵਾਈ ਬਣਦੀ ਆ ਕਰੋ, ਕੋਈ ਚੱਕਰ ਨਹੀਂ ਹੈਗਾ। ਜਾਂ ਫਿਰ ਆ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਸਾਈਡ 'ਚ ਕੱਢੋ ਸ਼ਹਿਰ ਤੋਂ ਬਾਹਰ, ਬੰਦਾ ਉੱਥੇ ਖੜ ਜਾਊਗਾ। ਆ ਬੇਨਤੀ ਆ ਸਾਡੀ ਪ੍ਰਸ਼ਾਸਨ ਨੂੰ, ਠੀਕ ਆ। ਬਾਕੀ ਤੁਹਾਨੂੰ ਲੱਭ ਜੂਗਾ ਸਾਰੇ ਪ੍ਰਸ਼ਾਸਨ ਨੂੰ। ਤੇ ਹਾਂਜੀ ਦੋਸਤੋ, ਸਮਾਨ ਲੈ ਲਿਆ, ਹੁਣ ਚੱਲਦੇ ਆ ਆਪਾਂ ਪਿੰਡ। ਹਾਂਜੀ ਮਿੱਤਰ ਪਿਆਰਿਓ, ਆ ਮੇਰਾ ਭਤੀਜਾ ਜਿਹੜਾ ਆਹ ਸ਼ਰਟ ਵਾਲਾ ਹਰਿਆਣੇ ਤੋਂ ਹੈਗਾ। ਲਵ ਜੂ ਆ ਹਰਿਆਣੇ ਵਾਲਾ ਤੈਨੂੰ।
Love you to uncle ਜੀ।
ਹਾਂ, ਲਵ you, love.
ਹਾਂਜੀ ਦੋਸਤੋ, ਪਟਿਆਲੇ ਹੈਗਾ ਏ ਬਾਜ਼ਾਰ 'ਚ, ਚਾਹ ਪੱਤੀ ਜੀ ਲੈ ਕੇ ਜਾਣੀ ਸੀ ਘਰ ਵਾਸਤੇ। ਅੱਜ ਬਹੁਤ ਭਤੀਜ ਭਤੀਜੀਆਂ ਮਿਲ ਕੇ ਗਏ ਨੇ ਯਾਰ, ਧੰਨਵਾਦ ਤੁਹਾਡਾ ਸਾਰਿਆਂ ਦਾ ਯਾਰ। ਹਾਂਜੀ ਦੋਸਤੋ, ਅੱਜ ਦਾ ਦਿਨ ਵਧੀਆ ਗਿਆ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।